ਬਾਈ ਓਏ, ਲੀੜੇ ਧੋਣ ਲੱਗ ਰਿਹਾ ਓਏ ਆਪ ਹੀ।
ਹੋਰ ਭਰਾਵਾ, ਆ ਬਾਹਰ ਜਾ ਚੰਗੀ ਤਰ੍ਹਾਂ ਭੇੜ ਦੇ ਯਾਰ, ਕਹਿ ਵਾਰੀ ਟੌਰ ਲਾਉਂਦੇ।
ਹੈਂ? ਵਾਹ ਓਏ ਤੇਰੇ, ਇਹ ਤਾਂ ਵਧੀਆ ਕਿਹੜਾ ਓਏ।
ਉਹ ਯਾਰ ਮੇਰੀ ਇਹ ਤਾਂ ਕਾਹਦੀ ਸੰਗ,
ਇਹ ਬਹੁਤ ਸੰਗ ਮੰਨਦਾ ਫਿਰ ਜਦੋਂ ਤੂੰ ਕੰਜਰ ਦੇ ਨੱਚਣੀ ਲੱਗ ਗਈ, ਘੁੰਡ ਕਾਹਦਾ
ਉਹ ਮੇਰੀ ਮਾਂ ਧੋਂਦੀ ਨਹੀਂ ਭਰਾਵਾ।
ਹੈਂ?
ਜੇ ਮੇਰੀ ਮਾਂ ਧੋਵੇ ਮੈਨੂੰ ਕਿਉਂ ਆਪ ਤਾਂ ਉਹ ਬੈਠੀ ਆ ਟੌਰ ਨਾਲ, ਉਹ ਬੈਠੀ ਆ ਟੌਰ ਨਾਲ ਭਰਾਵਾ।
ਆਓ ਜਾ ਓਏ ਤੇਰੇ। ਅੱਛਾ ਕਿ ਓਏ ਕੰਜਰ ਦੇ ਓਏ, ਦੋ ਤਿੰਨ ਵਰਦੀਆਂ ਮੇਰੀਆਂ ਲਿਆ ਕੇ ਦੇਵਾਂ।
ਹਾਂ ਉਹ ਭਰਾਵਾ ਆਪਦੀ ਮਸਾਂ ਧੋਤੇ ਜਾਂਦੇ, ਤੇਰੇ ਕਿੱਥੋਂ ਧੋ ਦੂਗਾ ਬਈ?
ਓਏ ਬਾਈ ਧੋ ਦਿਆ ਕਰ ਓਏ।
ਹਾਂ ਲੈ ਦੇ ਤੂੰ ਸਮਾਨ।
ਓਏ ਮੇਰੀ ਗੱਲ ਸੁਣੀ ਓਏ ਬਾਈ,
ਹਾਂ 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 ਬਈ।
ਵੀਹ ਤੀਹ ਰੁਪਏ ਲੈ ਲਿਆ ਕਰ ਕੰਜਰ ਦੇ।
ਨਾ ਯਾਰ ਬਈ, ਮੈਂ ਕੱਪੜੇ ਧੋਣ ਵਾਲਾ, ਕੱਪੜੇ ਧੋਣ ਵਾਲਾ ਬਈ ਯਾਰ।
ਹੈਂ ਬਾਈ ਬਣ ਕੇ ਉਹ ਮੇਰੀ ਮਾਂ ਵਾਲੀ ਔਖੀ ਓਏ, ਤੂੰ ਧੋਇਆ ਕਰ, ਧੋ ਦਿਆ ਕਰ ਸਾਡੇ ਵੀ।
ਉਹ ਭਰਾਵਾ ਮੇਰੇ ਤੋਂ ਆ ਦੇ, ਮੈਂ ਧੋਤੇ ਜਾਂਦੇ ਕੀ ਕਰਦੀ ਨਹੀਂ ਭਰਾਵਾ, ਡੱਕਾ ਤੋੜਦੀ ਨਹੀਂ।
ਛੋਡੇ ਵਾਲੀ ਬੁੜੀ ਨੂੰ ਕੀ ਹੋ ਰਿਹਾ? ਕਿਉਂ ਓਏ?
ਪਤਾ ਨਹੀਂ ਕਿਉਂ ਕਹਿ ਦਿੰਦੀ ਆ ਉਹਨੂੰ ਕੰਮ ਨੂੰ ਕਹਦੇ, ਮੈਂ ਤਾਂ ਬਿਮਾਰ ਆ ਕਹਿ ਦਿੰਦੀ ਆ।
ਅੱਛਾ ਕਿ ਤੂੰ ਤਾਂ ਤਾਂ ਕੰਜਰ ਦੇ ਕਈ ਦਿਨਾਂ ਦੇ ਇਕੱਠੇ ਕਰ ਰੱਖੇ ਆ ਹਨਾ ਓਏ, ਹਨਾ?
ਹੋਰ ਯਾਰ। ਹੂੰ ਹੋਰ ਭਰਾਵਾ।
ਤੁਹਾਡੇ ਤਾਂ ਟੁ- ਮੋਟਰਾਂ ਕੀ ਡਿਊਟੀ ਲੱਗੀ ਆ ਓਏ?
ਟੂਟੀ ਆ ਭਰਾਵਾ, ਟੂਟੀ ਆ।
ਹੂੰ ਐਸ ਵੇਲੇ ਆਉਂਦੀ ਆ ਡਿਊਟੀ ਓਏ?
ਸਾਡੇ ਬਈ ਚੌਵੀ ਘੰਟੇ ਚੱਲਦੀ ਆ।
ਅੱਛਾ ਕਿ ਤੁਹਾਡੇ ਤਾਂ ਵਧੀਆ ਪਾਣੀ ਦਾ ਇੰਤਜ਼ਾਮ ਹਨਾ।
ਉਹ ਵੱਡੀ ਟੈਂਕੀ ਦਾ ਰੱਖੀ ਆ ਭਰਾਵਾ।
ਤੂੰ ਤਾਂ ਵਿੱਚ ਹੀ ਲੀੜੇ ਧੋਈ ਜਾਂਦਾ, ਵਿੱਚ ਹੀ ਨਹਾ ਲੈਣਾ ਹਨਾ ਓਏ?
ਭਰਾਵਾ ਪਹਿਲਾਂ ਕੱਪੜੇ ਧੋਤੇ ਜਾਣ, ਉਹਨਾਂ ਨੂੰ ਤਾਂ ਫੇਰ ਹੀ ਲਾਉਂਗਾ ਭਰਾਵਾ।
ਨਖੇਰ ਵੀ ਲੈਣਾ, ਨਖੇਰ ਵੀ ਲੈਣਾ ਓਏ।
ਆਹ ਪਿਆ ਬਈ ਨਿਖਰੇ ਚਿੱਟੇ ਪਾਣੀ ਚ ਪਾਈ ਜਮਾ ਸਾਫ ਪਾਣੀ ਚ।
ਅੱਛਾ ਕਿ ਚਿੱਟੇ ਲੀੜੇ ਵੀ ਨਖੇਰ ਲੈਣਾ ਤੂੰ, ਲਾਜਵਾਰ ਵੀ ਦੇ ਲੈਣਾ।
ਹੋਰ ਓ ਯਾਰ ਤੂੰ ਦਿਮਾਗ ਨਾ ਖਰਾਬ ਯਾਰ, ਖਰਾਬ ਕਰ ਯਾਰ ਭਰਾਵਾ।
ਹਾਂ ਹਾਂ, ਜਿਗਰ ਦਾ ਕਹਿੰਦਾ ਮੈਂ ਬਾਈ,
ਭਰਾਵਾ ਕੱਪੜਿਆਂ ਨੇ ਦਿਮਾਗ ਖਰਾਬ ਕਰਤਾ ਤੂੰ ਮੇਰਾ, ਦਿਮਾਗ ਨਾ ਖਰਾਬ ਕਰ ਵੀਰ ਬਣ ਕੇ।
ਤੂੰ ਤਾਂ ਵਧੀਆ ਬੁੜੀਆਂ ਵਾਂਗੂ ਮਸਲਦਾ ਹਨਾ ਓਏ।
ਉਹ ਬਾਗ ਯਾਰ ਪਾਪਾ ਪਰਾਂ।
ਸਰਫ ਵੀ ਓਏ, ਬੁਰਸ਼ ਵੀ ਲੈ ਰੱਖਿਆ, ਦੇ ਤੇਰੇ ਦੀ ਲੈ ਤੇਰੇ ਦੀ ਹਨਾ।
ਤੂੰ ਧੋ ਦੇ ਯਾਰ ਮੇਰੇ ਦੋ ਕੱਪੜੇ ਭਾਈ ਬਣ ਕੇ, ਦੋ ਕੁ ਧੋ ਦੇ,
ਕੰਜਰ ਦੇ ਮੈਂ ਤਾਂ ਉਹਦਾ ਕੱਛਾ ਨਹੀਂ ਧੋਤਾ ਕਦੇ, ਤੂੰ ਲੀੜਿਆਂ ਦੀ ਗੱਲ ਕਰਦਾ।
ਧੋ ਦੇ ਯਾਰ ਭਾਈ ਬਣ ਕੇ।
ਕੱਛਾ ਨਹੀਂ ਧੋਤਾ ਮੈਂ ਤਾਂ, ਬੁੜੀਆਂ ਧੋਂਦੀਆਂ ਸਾਡੇ ਕੱਛੇ ਵੀ।
ਤੁਹਾਡੇ ਤਾਂ ਧੋ ਦਿੰਦੀ ਆ ਭਰਾਵਾ, ਸਾਡੀ ਮੇਰੀ ਬੁੱਢੀ ਧੋਂਦੀ ਭਰਾਵਾ।
ਹੂੰ ਤੁਹਾਡੇ ਵਾਲੀਆਂ ਤਾਂ ਮੈਨੂੰ ਲੱਗਦਾ ਹੈ ਹੀ ਨਕੰਮੀਆਂ ਹਨਾ।
ਜਮਾ
ਉਹ ਕੰਜਰ ਦੇ ਐ ਨਾ ਕਹਦੀ ਤੁਹਾਡੇ ਵਾਲੀ ਬੁੜੀ ਜੀ ਨੂੰ, ਉਹ ਮੇਰੇ ਗਲ ਪੈ ਜੂਗੀ।
ਹਾਂ ਤੂੰ ਵਿਹਲੇ ਖੜਾ ਬਾਈ ਬਣ ਕੇ, ਮੇਰੀ ਲੋਰੀ ਲੈ ਦੇ ਯਾਰ।
ਕਿੱਥੇ ਜੇ ਪਈ ਹੈ?
ਉਹ ਬੈੱਡ ਤੇ ਪਈ ਆ ਬੈੱਡ ਤੇ ਪਈ, ਲਿਆ ਦੇ ਯਾਰ ਵੀਰ ਬਣ ਕੇ।
ਹੂੰ ਉਹ ਬਾਈ ਮੇਰੀ ਗੱਲ ਸੁਣੇਗਾ, ਉਹ ਤੁਹਾਡੇ ਵਾਲੀ ਬੁੜੀ ਜੀ ਨੂੰ ਨਾ ਕਹਿ ਦੀ ਯਾਰ,
ਨਹੀਂ ਸਾਡੀ ਬੁੜੀ ਨੂੰ ਨੀ ਕਹਿੰਦਾ, ਜੇ ਭਾਈ ਬਣ ਕੇ ਮੇਰੀ ਲੋਰ ਲਿਆ ਦੇਗਾ ਭਾਈ ਬਣ ਕੇ। ਦੇਖੀ ਆ ਦੇਖੀ, ਇੱਕ ਦੋ ਪੈਂਟਾਂ ਪਈਆਂ ਜਾਂ ਚਿੱਟਾ ਪਜਾਮਾ।
ਲੋੜ ਤੇਰੀ ਲਿਆ ਦਿੰਦਾ ਮੈਂ। ਉਹ ਤੁਹਾਡੇ ਵਾਲੀ ਬੁੜੀ ਜੀ ਨੂੰ ਨਾ ਕਹਿ ਦੀ ਯਾਰ, ਲਿਆ ਦਿੰਦਾ।
ਨਹੀਂ ਕਹਿੰਦਾ ਭਾਈ ਬਣ ਕੇ।
ਉਹ ਨਿੰਮ ਨੂੰ ਕੀ ਕਰ ਰੱਖਿਆ ਉਹ ਕੰਜਰ ਦੇ?
ਪਤਾ ਨਹੀਂ ਯਾਰ ਭਾਈ ਬਣ ਕੇ ਤੂੰ ਲੋਰ ਲਿਆ ਦੇ।
ਉਹ ਬੁੜਾ ਸੁੱਤਾ ਪਿਆ ਤੁਹਾਡਾ, ਗਲ ਤਾਂ ਨਹੀਂ ਪੈਂਦਾ ਬੁੜਾ ਜਿਹਾ?
ਬੁੜਾ ਨੀ ਸਾਡਾ ਕੁਛ ਕਹਿੰਦਾ ਭਰਾਵਾ, ਸਾਡੇ ਬੁੜੇ ਵਰਗਾ ਬੰਦਾ ਹੀ ਨਹੀਂ ਕੋਈ।
ਓਏ ਆੜੀ, ਉਹ ਬੁੜਾ ਜਿਹਾ ਤਾਂ ਨਹੀਂ ਬੋਲਦਾ?
ਹਾਂ ਨਾ ਨਾ ਨਾ,
ਕਿੱਥੇ ਜੇ ਪਈ ਆ
ਬੈੱਡ ਤੇ ਪਈ ਆ ਲੀਲੀ ਲੋਰ ਭਰਾ ਬਣ ਕੇ।
ਉਹ? ਦਾਲ ਤਾਂ ਰੱਖੀ, ਟਾਈਮ ਨਹੀਂ ਓਏ।
ਹੋਰ ਭਰਾਵਾ ਰੰਗ ਵਾਲੀ ਆ, ਰੰਗ ਵਾਲੀ ਆ ਚੰਗਾ।
ਰਮਣ ਭੈਣ ਚੋਦੇ।
ਕੱਪੜੇ ਧੋਣੇ ਕਿਹੜਾ ਯਾਰ ਸੌਖੇ ਆ ਯਾਰ। ਮੈਨੂੰ ਨਾ ਕੋਈ ਕੁੜੀ ਕਾੜੀ ਦਿੰਦਾ, ਨਾ ਕੋਈ ਵਿਆਹ ਵੂ ਕਰਾਉਂਦਾ ਕੋਈ। ਪਤਾ ਨਹੀਂ ਕੰਧ 'ਚ ਫਿੱਟ ਕਰਨਗੇ ਮੈਨੂੰ।
ਭਰਾਵਾ ਹੈ ਹੀ ਨਹੀਂ ਓਏ ਇੱਥੇ। ਓ ਬਾਈ ਹੈ ਹੀ ਨਹੀਂ।
ਹਾਂ, ਲੱਭ ਲਿਆ ਭਾਈ ਬਣ ਕੇ ਯਾਰ।
ਉਹ ਯਾਰ ਕਿਹੜੀ ਲੀਲੀ ਕਿਹੜਾ ਤੂੰ?
ਜਿਹੜੇ ਤੇ ਰੰਗ ਜਿਹਾ ਲੱਗਿਆ ਹੋਇਆ ਭਾਈ ਬਣ ਕੇ, ਰੰਗ ਜਿਹੀ ਵਾਲੀ ਆ। ਲੋਕ ਵੀ ਮਜ਼ਾਕ ਉਡਾਉਣ ਲੱਗ ਗਏ। ਕੱਪੜੇ ਆਪ ਧੋਂਦਾ। ਬੁੜੀ ਜੀ ਨੂੰ ਸਾਡੀ ਨੂੰ ਸ਼ਰਮ ਨਹੀਂ ਆਉਂਦੀ ਭੋਰਾ ਵੀ। ਮੇਰਾ ਮੁੰਡਾ ਕੱਪੜੇ ਧੋਈ ਜਾਂਦਾ ਆਪ।
ਨਾ ਯਾਰ।
ਆ ਜਾ ਫਿਰ, ਤੈਨੂੰ ਨਹੀਂ ਲੱਭਦੀ ਭਰਾਵਾ।
ਓਏ ਆਹਾ, ਓਏ ਆ ਸੜੀ ਜੀ ਕੰਜਰ ਦੇ।
ਹਾਂ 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 ਹਾਂ।
ਹੈਂ? ਆ ਗੰਦੀ ਜੀ ਲੋਰ ਆ ਤੇਰੀ।
ਇਹ ਪਿਛਲੀ ਉਨੱਤੀ ਤਰੀਕ ਦੀ ਧੋਤੀ ਹੋਈ ਆ।
ਤਾਂਗੋਂ ਕੰਜਰ ਦੇ ਨੇ ਪੱਦ ਮਾਰ ਮਾਰ ਕੇ ਸਾੜ ਰੱਖੀ ਹੈ ਵਿੱਚ, ਹਨਾ ਓਏ?
ਹੋਰ ਭਰਾਵਾ।
ਕੰਜਰ ਦੇ ਨੇ ਮੋਰੇ ਕਰ ਰੱਖੇ ਪੱਦ ਮਾਰ ਮਾਰ। ਛੋਟੇ ਤਾਂ ਉਹੀ ਆ ਓਏ, ਹਨਾ? ਬਾਹਲੇ ਕੱਪੜੇ ਮੁਕਸਾ ਰੱਖੇ ਆ ਉਹ ਕੰਜਰ ਦੇ। ਮੇਰੇ ਵੀ ਹੱਥ ਲਵਾ ਦੇ ਗੰਦੀ ਜੀ ਲੋਰ ਤੇ। ਲੈ ਮੇਰੇ ਹੱਥ ਦਵਾ।
ਯਾਰ ਮੈਨੂੰ ਮੈਨੂੰ ਤਾਂ ਇਹ ਨਹੀਂ ਸਮਝਦਾ, ਮੈਨੂੰ ਐਡਾ ਵੱਡਾ ਕਰੀ ਜਾਂਦੇ ਨੇ, ਪਤਾ ਨਹੀਂ ਕੀ ਕੰਧ 'ਚ ਫਿੱਟ ਕਰਨਗੇ।
ਹਾਂ ਹਾਂ।
ਵਿਆਹ ਹੀ ਨਹੀਂ ਕਰਦੇ ਮੇਰਾ ਯਾਰ।
ਉਹ ਤੂੰ ਕੰਜਰ ਦੇ ਵਿਆਹ ਵੂ ਕਰਾ ਲਿਆ ਓਏ?
ਹੋਰ ਯਾਰ, ਵਿਆਹ ਹੀ ਨਹੀਂ ਕਰਾਉਂਦਾ ਹੀ ਨਹੀਂ ਕੋਈ ਬਾਈ, ਕਰਾਉਂਦਾ ਹੀ ਨਹੀਂ ਕੋਈ।
ਹੂੰ। ਉਹ ਰਿਸ਼ਤਾ ਮੈਂ ਕਰਾਂ। ਏ ਭੈਣ, ਇਹ ਕਿ ਚੱਜ ਦੇ ਪਾਣੀ ਨਾਲ ਧਵਾ ਦੇਖ, ਮੁਸ਼ਕ ਪੱਦਾਂ ਵਾਲੇ ਕੱਪੜਿਆਂ ਨਾਲ ਮੇਰੇ ਹੱਥ ਧਵਾਈ ਜਾਂਦਾ।
ਉਹ ਭਰਾਵਾ, ਇਹ ਤਾਂ ਸਾਫ ਪਾਣੀ ਆ ਧੋਤੇ ਆ ਹੁਣ।
ਉਹ ਕੰਜਰ ਦੇ ਆਪਾਂ ਅੱਧੇ ਤੱਕ ਪੱਦ ਕੋਲ ਰੱਖੇ ਇਹਦੇ ਚ।
ਯਾਰ ਤੂੰ ਬਾਈ ਯਾਰ ਪਤਾ ਕੀ ਗੱਲ ਆ, ਪਤਾ ਨਹੀਂ ਯਾਰ ਮੈਨੂੰ ਮੈਂ ਤੀਹਾਂ ਸਾਲਾਂ ਦਾ ਹੋ ਗਿਆ।
ਓਏ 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 ਓਏ, ਮੈਂ ਦੱਸਾਂ ਉਹ ਤੈਨੂੰ ਗੱਲ।
ਹਾਂ ਹਾਂ।
ਕੰਜਰ ਦਾ ਤੈਨੂੰ ਭਈਆ ਰਾਣੀ ਲਿਆ ਕੇ ਦਈਏ ਓਏ?
ਨਾ ਯਾਰ ਭਈਆ ਰਾਣੀ ਨਹੀਂ ਯਾਰ।
ਹੂੰ। ਓਏ ਤੁਹਾਡੇ ਵਾਲੀ ਬੁੜੀ ਨੂੰ ਪੁੱਛ ਲਾ ਓਏ। ਓਏ
ਕਿੱਥੇ ਪੈਸੇ ਦਿੰਦੀ ਨਹੀਂ ਭਰਾਵਾ, ਪੈਸੇ ਹੈਗੇ ਉਹਦੇ ਕੋਲੇ, ਪੈਸੇ ਦਿੰਦੀ ਨਹੀਂ ਹੈਗੀ ਉਹ।
ਓਏ ਤੂੰ ਐ ਕਰ, ਮੇਰੀ ਗੱਲ ਸੁਣ, ਤੀਹ ਹਜ਼ਾਰ ਰੁਪਈਆ ਦਵਾ ਦੇ ਮੈਨੂੰ ਤੇ ਵੀਹ ਦਸ ਸਾਡੇ ਵਾਲੀ ਬੁੜੀ ਰੱਖ ਲੂਗੀ ਤੇ ਵੀਹ ਹਜ਼ਾਰ ਦੇ ਦਾਂਗੇ ਆਪਾਂ ਕਰ।
ਹਾਂ ਹਾਂ। ਅੱਛਾ ਵੀ ਤੂੰ ਸਾਡੇ ਦੀ ਕੁ- ਕੁੰਡੀ ਧਰਨ ਨੂੰ ਫਿਰਦਾ ਦਸ ਹਜ਼ਾਰ ਦੀ।
ਉਹ ਵਿਚੋਲਾ ਵਿਚੋਲਾ ਤਾਂ ਲੈਂਦਾ ਹੀ ਨਹੀਂਗਾ।
ਇਹ ਕਾਹਦੀ ਵਿਚੋਲਗਿਰੀ ਆ, ਉੱਥੋਂ ਦਾ ਭਈਆ ਰਾਣੀ ਲਿਆ ਕੇ ਦੇਂਗਾ।
ਤੈਨੂੰ ਲਿਆ ਕੇ ਵੀ ਛੋਟੀ ਜਿਹੀ ਉਮਰ ਦੀ ਕੁੜੀ ਦੇਵਾਂਗੇ ਭਈਆ ਰਾਣੀ।
ਨਾ ਭਰਾਵਾ ਨਾ ਨਾ।
ਉਹ ਤੂੰ ਬੁੜੀ ਨੂੰ ਪੁੱਛ ਲਾ ਓਏ, ਰਾਏ ਕਰ ਲਾ ਓਏ।
ਉਹ ਭਰਾਵਾ, ਸਾਡੀ ਬੁੜੀ ਕੋਲੇ ਪੈਸੇ ਹੈਗੇ ਆ, ਲਾਉਂਦੀ ਨਹੀਂ।
ਹੂੰ। ਉਹ ਕੰਜਰਦਿਆਂ ਨੂੰ ਕਹਦੇ ਰੋਟੀਆਂ ਤੋਂ ਚੌਲ ਖਾ ਲਿਆ ਕਰ, ਚੌਲਾਂ ਤੇ ਲੱਗ ਜੂਗੀ। ਚੌਲ ਖਵਾ ਦਿਆ ਕਰਾਂਗੇ ਵਧੀਆ ਬੁੜੀ ਨੂੰ, ਤੁਹਾਡੇ ਵਾਲੀ ਨੂੰ ਵੀ।
ਉਹ ਯਾਰ ਉਹਦਾ ਬਾਈ ਯਾਰ ਕੱਪੜੇ ਨਹੀਂ ਧੋਂਦੀ ਮੇਰੇ ਯਾਰ, ਕਿਹੜੇ ਵਿਚੋਲਾ ਵੜ ਮੈਨੂੰ ਯਾਰ।
ਓਏ ਕੰਜਰ ਦੇ ਭਈਆ ਰਾਣੀ ਆਪੇ ਚੌਲ ਬਣਾ ਲਿਆ ਕਰੂਗੀ।
ਉਹਦਾ ਬਣਾ ਲਿਆ ਕਰੂਗੀ ਸਾਡੀ।
ਤੇ ਮੈਂ ਤੈਨੂੰ
ਮੈਂ ਤੂੰ ਮੈਂ ਤੈਨੂੰ ਦੱਸਦਾ ਨਾ, ਸਾਡੀ ਬੁੜੀ ਕੋਲੇ ਪੈਸੇ ਵਾਧੂ ਆ।
ਉਹ ਮੈਂ ਤੈਨੂੰ ਐਂ ਕਹਿਣਾ, ਤੂੰ ਐ ਰਾਏ ਕਰ ਲੈ ਤੇਰੀ ਵਾਲੀ ਤੇਰੇ ਵਾਲੀ ਮਾਂ ਨਾਲ ਰਾਏ ਕਰ ਲੈ।
ਫਿਰ ਦਿੰਦੀ ਤਾਂ ਨਹੀਂ, ਪੈਸੇ ਤਾਂ ਨਹੀਂ ਦਿੰਦੀ।
ਕੁਛ ਨਹੀਂ ਹੁੰਦਾ ਓਏ, ਐ ਨਹੀਂ ਤੂੰ ਚੁੱਪ। ਵੇਲੇ ਕੁ ਵੇਲੇ ਮੈਂ ਕਹਿਣਾ ਟਰੰਕ ਜਾ ਉਰਾਂ ਪਰਾਂ ਕਰ ਦੇ।
ਗੈਪ ਕਰਦਾ ਜੀ ਹਨਾ, ਪੈਸਿਆਂ ਦਾ ਗੈਪ ਹੀ ਕਰ ਦੂੰ ਹਨਾ।
ਹਾਂ, ਟਰੰਕ ਜਾ ਗਾਇਬ ਕਰ ਦੇ। ਹਾਂ, ਟਰੰਕ ਜਾ ਆਪਾਂ ਚੱਕ ਕੇ ਕਿਸੇ ਜਿੰਦੇ ਦੇ ਮਾਰਦੇ ਆ ਦੋ ਥੋੜੇ, ਤੇ ਟਰੰਕ ਜਾ ਚੱਕ ਲੈਨੇ ਆ, ਕੱਢ ਲੈਨੇ ਆ, ਕੁਛ ਨਹੀਂ ਹੁੰਦਾ।
ਹਾਂ, ਜੇ ਪਤਾ ਲੱਗ ਗਿਆ
ਓਏ ਆਪਾਂ ਨੂੰ ਐ ਕੀ ਪਤਾ ਲੱਗਦਾ, ਕੁਛ ਨਹੀਂ ਹੁੰਦਾ। ਟਰੰਕ ਜਾ ਚੱਕ ਲੈਨੇ ਆ।
ਲੱਗ ਜੂ ਪਤਾ ਮੇਰੇ ਹਿਸਾਬ ਨਾਲ।
ਓਏ ਭੈਣ, ਤੇਰਾ ਰਿਸ਼ਤਾ ਹੋ ਜੂ ਕੰਜਰ ਦੇ, ਸਾਰੀ ਉਮਰ ਕੁਮਾਰਾ ਮਰ ਜਾਏਗਾ ਨਹੀਂ।
ਸਹੀ ਗੱਲ ਨਹੀਂ, ਸਾਰੀ ਉਮਰ ਕੱਪੜੇ ਆਪ ਨੂੰ ਧੋਣੇ ਪਿਆ ਕਰਨਗੇ ਹਨਾ।
ਹੂੰ, ਕੱਪੜੇ ਧੋਣੇ ਪੈਣਗੇ ਸਾਰੀ ਉਮਰ।
ਹੋਰ
ਹਾਂ, ਬੁੜੀ ਨੂੰ ਪੁੱਛ ਲਾ, ਆ ਗਈ ਤੇਰੀ ਮਾਸੀ।
ਇਹ ਕਿਹੜਾ।
ਹੂੰ ਇਹਨੂੰ ਪੁੱਛ ਲੈ, ਰਿਸ਼ਤਾ ਕਰਾ ਦੇਂਗੀ?
ਕੋਈ ਨਹੀਂ ਕਰਾਉਂਦਾ ਭਰਾ, ਸਾਡੀ ਬੁੜੀ ਕੋਲ ਪੈਸੇ ਹੈਗੇ, ਲਾਉਂਦੀ ਨਹੀਂ ਮੈਂ।
ਹੈਂ? ਤੇਰੀ ਮਾਸੀ ਆ ਖੜੀ ਹੈ, ਤੇਰੀ ਮਾਸੀ ਨੂੰ ਪੁੱਛ ਲੈ।
ਮਾਸੀ ਕਿਹੜੇ ਕਰਾਉਂਦੀ ਆ ਡੋਲੇ? ਮਾਸੀ ਨੂੰ ਤਰਸੀ ਨੇ।
ਕੱਪੜੇ ਧੋਣੇ ਪੈਂਦੇ ਆ ਬਾਈ ਇਹਨੂੰ, ਉਹ ਆ ਰਿਸ਼ਤਾ ਕਰਾ ਦੋ ਨਾ ਤੁਹਾਡੇ ਮੁੰਡੇ ਨੂੰ।
ਚੱਲ ਕੋਈ ਨਾ, ਧੋ ਲਾਂਗੇ ਕੱਪੜੇ।
ਹੈਂ?
ਮੰਨਦੇ ਤਾਂ ਐ ਕਹਿੰਦੀ ਆ ਧੋ ਲੈਣ ਦੇ।
ਕਿਉਂ, ਤੇਰੀਆਂ ਤਾਂ ਭਰਾਵਾ ਚਾਚੀਆਂ ਤਾਂ
ਕਰਦਾ ਜਦੋਂ।
ਆਹ ਦੇਖ ਲੈ।
ਹਾਂ ਆ ਲੈ, ਤੇਰੀ ਮਾਛੀ ਕਹੀ ਜਾਂਦੀ, ਚਾਚੀ ਤੇਰੀ ਕਹਿੰਦੀ ਕੰਮ ਹੀ ਨਹੀਂ ਕਰਦਾ।
ਆਹ ਕੀ ਕਰੀ ਜਾਂਦਾ ਹੋਰ?
ਕਹਿੰਦਾ ਲੱਗ ਕੇ ਫੈਕਟਰੀ 'ਚ ਤੂੰ ਰਿਸ਼ਤਾ ਕਰਾ ਲਾ, ਤੈਨੂੰ ਜਿਹੜਾ ਠੀਕ ਆ ਵਧੀਆ, ਬਾਰਾਂ ਤੇਰਾਂ ਹਜ਼ਾਰ ਤਨਖਾਹ ਤਾਂ ਮਿਲਦੀ ਹੋਊ।
ਮੈਂ ਤਾਂ ਭਈਆ ਰਾਣੀ ਨੇ ਤੇਰੀ ਗੱਲ ਨਾਲ
ਤੈਨੂੰ ਆਖਿਆ ਕੰਜਰ ਦਿਆ।
ਚੌਲ ਖਾਈ।
ਦੋ ਮਾਰੀ ਬੁੜੀ ਦੇ ਉਹ।
ਕੇਸ ਲਈ ਹਨਾ।
ਹਾਂ, ਤੇ ਚੌਲ ਖਵਾ ਦਿਆ ਕਰੀ ਭਈਆ ਰਾਣੀ ਨੂੰ, ਕੁਛ ਨਹੀਂ ਹੁੰਦਾ।
ਸਾਡੀ ਬੁੜੀ ਨੂੰ ਪਤਾ ਲੱਗਿਆ ਫੇਰ?
ਆਟਾ ਨਹੀਂ ਵਧੀਆ, ਆਟਾ ਵਧੀਆ।
ਤੇਰੀ ਚਾਚੀ ਦੱਸ ਦੂਗੀ ਆਪਣੀਆਂ ਗੱਲਾਂ, ਚੁੱਪ ਕਰ ਜਾ ਕੰਜਰ ਦਿਆ। ਤੇਰੀ ਚਾਚੀ ਵਾਲੀ ਉਹ ਆ।
ਵੀ ਕੋਲੇ ਖੜਾ ਹਨਾ।
ਇਹੀ ਕਰ ਦੂ ਚੁਗਲੀ ਜਾ ਕੇ, ਮੇਰੇ ਨਾਲ ਗਲ ਪਵਾ ਦੀ ਭਰਾਵਾ, ਬੁੜੀ ਤੁਹਾਡੀ ਵਾਲੀ ਤੇਜ਼ ਆ।
ਮੈਂ ਦੱਸਦੀ ਨਹੀਂ ਬੁੜੀ ਨੂੰ, ਮੈਂ ਜਿੱਦੇ ਟਰੱਕ ਚੱਕਣਾ ਹੋਇਆ ਮੈਂ ਤੈਨੂੰ ਉਹਦੇ ਫੋਨ ਕਰ ਦੂੰਗਾ ਵੀ ਅੱਜ।
ਭਰਾਵਾ ਮੈਨੂੰ ਮੇਰਾ ਨਾਂ ਨਾ ਊਈਂ ਲਵਾ ਦੀ ਉਹ ਕੰਜਰ ਦੇ।
ਯਾਰ ਮੈਂ ਤੈਨੂੰ ਕਹੀ ਨਾ, ਜਦੋਂ ਮੈਂ ਟਰੱਕ ਚੱਕ ਕੇ ਮੈਂ ਟਰੱਕ ਚੱਕ ਕੇ ਨਾਲੀ ਤੇ ਲਿਆਉਂਗਾ, ਮੋਢੇ ਤੇ ਧਰ ਲਿਆਉਂਗਾ।
ਤੇਰੀ ਚਾਚੀ ਕੋਲੇ ਨੂੰ ਦੱਸ ਕੰਜਰ ਦੇ।
ਚਾਚੀ ਚਾਚੀ ਤਾਂ ਆਪਣੇ ਨਾਲ ਆ, ਚਾਚੀ ਨੂੰ ਕਹਿੰਦੀ। ਚਾਚੀ ਤੂੰ ਤਾਂ ਨਹੀਂ ਕੁਝ ਕਹਿੰਦੀ?
ਨਾ, ਮੈਂ ਨਹੀਂ ਕਹਿੰਦੀ।
ਹੋਰ।
ਚੰਗਾ ਓਏ ਫੇਰ, ਚੰਗਾ ਫੇਰ ਕਰਾਂਗੇ ਗੱਲ ਆਪਾਂ।
ਤੇ ਜਿੱਦੇ ਮੈਂ ਤੈਨੂੰ ਮੈਂ ਫੋਨ ਮੈਂ ਤੈਨੂੰ ਫੋਨ ਕਰੂੰਗਾ।
ਦੱਸੂਗਾ ਚੰਗਾ।
ਹਾਂ।
ਪਾਪਾ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਵੀਰੇ। ਭਰਾ ਬਣ ਕੇ ਯਾਰ ਸਾਡਾ ਚੈਨਲ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ ਮੇਰੇ ਵੀਰ ਬਣ ਕੇ ਯਾਰ। ਵਧੀਆ ਵਧੀਆ ਵੀਡੀਓ ਪੇਸ਼ ਕਰਾਂਗੇ ਤੁਹਾਡੇ।
ਤੇ ਜਿਹੜੀ ਅਸੀਂ ਆਹ ਵੀਡੀਓ ਪਾਉਣੇ ਆ ਬਾਈ, ਸਾਧੂ ਸੰਤ ਫਕੀਰ ਕੋਈ ਵੀ ਸਾਡੇ ਤੇ ਤਾਂ ਹੁਣ ਕਰਨ, ਅਸੀਂ ਮਨੋਰੰਜਨ ਵਾਸਤੇ ਪਾਉਣੇ ਆ ਵੀਰੇ।
ਹਾਸੀ ਮਜ਼ਾਕ ਖਾਤਰ ਪਾਉਣੇ ਆ ਵੀਰੇ, ਕਮੇਡੀ ਵੀਡੀਓ।
ਵੀਰੇ। ਫਨੀ ਵੀਡੀਓ ਵੀਰੇ ਆਪਣੀ ਹਨਾ।
ਵਧੀਆ ਵੀਡੀਓ ਪਾਇਆ ਕਰਾਂਗੇ ਭਰਾ ਬਣ ਕੇ ਯਾਰ। ਸਾਨੂੰ ਲਾਇਕ ਦੁਬਾਰੇ ਦੁਬਾਰੇ ਕਹਿਣਾ ਵੀਰ ਬਣ ਕੇ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ।